ਖਿਲਾਰਤਾ। ਕਿਵੇਂ? ਕਹਿੰਦੇ ਸਿਫਤ ਸਲਾਹ ਸਭ ਕਰ ਰਹੇ ਆ, ਰੱਬ ਨੂੰ, ਰੱਬ ਦੇ ਗੀਤ ਗੁਣ ਗਾ ਰਹੇ ਆ। ਕੋਈ ਕਿਸੇ ਤਰੀਕੇ ਨਾਲ ਗਾ ਰਿਹਾ ਹੈ, ਕੋਈ ਕਿਸੇ ਤਰੀਕੇ ਨਾਲ ਗਾ ਰਿਹਾ ਹੈ। ਗਾ ਤੇ ਰੱਬ ਦੇ ਗੀਤ ਗੁਣ ਰਹੇ ਨਾ, ਸਿਫਤ ਤੇ ਰੱਬ ਦੀ ਕਰਦੇ ਨੇ। ਤੇ ਕਹਿੰਦੇ ਉਹਦੀ ਸਿਫਤ ਕਰੂਗਾ ਕੀ ਬੰਦਾ, ਜਿਹਦਾ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਜਿਹੜਾ ਵੇਖਿਆ ਹੀ ਨਹੀਂ, ਉਹਦੀ ਸਿਫਤ ਕੀ ਕਰੂਗਾ? ਸਿਫਤ ਤਾਂ ਉਸੇ ਦੀ ਹੋ ਸਕਦੀ ਆ ਜਿਹਨੂੰ ਅਸੀਂ ਦੇਖਿਆ ਹੋਵੇ। ਜਿਹਨੂੰ ਦੇਖਿਆ ਹੀ ਨਹੀਂ ਅਸੀਂ, ਉਹਦੀ ਸਿਫਤ ਕੀ ਕਰਾਂਗੇ? ਕਾਲਾ ਆ, ਗੋਰਾ ਹੈ, ਲੰਬਾ ਹੈ, ਮਧਰਾ ਹੈ, ਸਿਆਣਾ ਹੈ, ਮੂਰਖ ਹੈ। ਆਹ ਗੁਰਦੁਆਰਾ ਸਾਹਿਬ ਆ, ਜਿਸ ਬੰਦੇ ਨੇ ਇਸ ਗੁਰਦੁਆਰੇ ਨੂੰ ਦੇਖਿਆ ਹੀ ਨਹੀਂ, ਉਹ ਕੀ ਸਿਫਤ ਸਲਾਹ ਕਰੂਗਾ ਜੀ? ਪਾਲਕੀ ਕਿੱਥੇ ਰੱਖੀ ਆ, ਤਾਕੀਆਂ ਬਾਰੀਆਂ ਕਿੱਥੇ ਨੇ, ਦਰਵਾਜ਼ਾ ਕਿੱਥੇ ਆ, ਕੀ ਆ ਗੁਰਦੁਆਰੇ ਦੇ ਅੰਦਰ, ਕੀ ਸਿਫਤ ਕਰੂਗਾ ਉਹ? ਤੇ ਜਦੋਂ ਦੇਖ ਲਊਗਾ, ਸਿਫਤ ਫੇਰ ਹੀ ਕਰੂਗਾ ਨਾ। ਤੇ ਪਾਤਸ਼ਾਹ ਕਹਿੰਦੇ, ਬਿਨ ਡਿਠਾ ਕਿਆ ਸਲਾਹਣਾ, ਜਿਹੜਾ ਦੇਖਿਆ ਹੀ ਨਹੀਂ, ਉਹਦੀ ਸਲਾਹਣਾ ਕੀ ਕਰਨੀ ਹੈ? ਉਹਦੀ ਸਿਫਤ ਕੀ ਕਰਾਂਗੇ, ਉਹਦੀ ਵਡਿਆਈ ਕੀ ਕਰਾਂਗੇ? ਨਹੀਂ ਨਾ ਹੋ ਸਕਦੀ। ਉੱਤੇ ਪਾਤਸ਼ਾਹ ਕਹਿੰਦੇ, ਅੰਧਾ ਅੰਧ ਕਮਾਈ, ਅੰਨ੍ਹਿਆਂ ਵਾਲੇ ਕਰਮ ਕਰ ਰਿਹਾ। ਹਰ ਇਨਸਾਨ ਅੰਨ੍ਹਿਆਂ ਵਾਲੇ ਕਰਮ ਕਰ ਰਿਹਾ। ਹਰ ਇਨਸਾਨ ਅੰਨ੍ਹਿਆਂ ਵਾਲੇ ਕੰਮ ਕਰ ਰਿਹਾ। ਕੋਈ ਕਹਿੰਦਾ ਇਸ ਤਰੀਕੇ ਨਾਲ ਤੂੰ ਯਾਦ ਕਰੋ, ਕੋਈ ਕਹਿੰਦਾ ਇਸ ਤਰੀਕੇ ਨਾਲ ਯਾਦ ਕਰੋ, ਕੋਈ ਕਹਿੰਦਾ ਇਸ ਤਰੀਕੇ ਨਾਲ ਯਾਦ ਕਰੋ। ਹੈ ਸਾਰੇ ਅੰਨ੍ਹਿਆਂ ਦੀ ਲਾਈਨ ਵਿੱਚ। ਅੰਦਾਜ਼ੇ ਨਾਲ ਦੱਸੀ ਰਿਹਾ ਵੀ ਏਦਾਂ ਕਰ ਦੋ, ਏਦਾਂ ਕਰ ਦੋ, ਏਦਾਂ ਕਰ ਦੋ। ਤੇ ਫਿਰ ਇਹਦਾ ਮਤਲਬ ਸਿਫਤ ਸਲਾਹ ਰੱਬ ਦੀ ਕਰੀਏ ਨਾ। ਇਹਦਾ ਸਵਾਲ ਪੈਦਾ ਹੋਇਆ ਕਿ ਜਦੋਂ ਦਿਸਦਾ ਨਹੀਂ ਤੇ ਫਿਰ ਉਹਦੀ ਸਿਫਤ ਸਲਾਹ ਨਾ ਕਰੀਏ। ਪਾਤਸ਼ਾਹ ਕਹਿੰਦੇ, ਉਹ ਤੇ ਤੈਨੂੰ ਮਿਲੇ ਜਾਂ ਨਾ ਮਿਲੇ, ਉਹ ਤੇ ਤੈਨੂੰ ਮਿਲੇ ਜਾਂ ਨਾ ਮਿਲੇ, ਗੁਰੂ ਤੇ ਤੈਨੂੰ ਮਿਲ ਸਕਦਾ ਨਾ। ਗੁਰੂ ਦੀ ਸਿਫਤ ਸਲਾਹ ਰੱਜ ਕੇ ਕਰ ਲਾ। ਕੱਲ੍ਹ ਆਪਾਂ ਵਿਚਾਰ ਕਰਦੇ ਸੀ 2-3 ਦਿਨ ਤੋਂ, ਅੱਲਾ ਖਾਂ ਯਾਰ ਮੁਸਲਮਾਨ ਸਿਫਤ ਗੁਰੂ ਦੀ ਕਰ ਰਿਹਾ ਹੈ। ਗੁਰੂ ਪਿਆਰੋ ਕਿਸੇ ਦੀ, ਕਿਸੇ ਬਰਾਦਰੀ ਦਾ, ਕਿਸੇ ਧਰਮ ਦਾ, ਕਿਸੇ ਵਰਣ ਦਾ ਨਹੀਂ ਹੁੰਦਾ। ਇਹ ਸਮਝਣਾ, ਸਾਡੇ ਵਿੱਚ ਭੁਲੇਖਾ ਕੀ ਸਭ ਤੋਂ ਵੱਡਾ, ਮੇਰਾ ਰਾਮ ਹੈ, ਮੇਰਾ ਕ੍ਰਿਸ਼ਨ ਹੈ, ਮੇਰਾ ਮੁਹੰਮਦ ਹੈ, ਮੇਰਾ ਬੁੱਧ ਹੈ, ਮੇਰਾ ਨਾਨਕ ਹੈ, ਮੇਰਾ ਗੋਬਿੰਦ ਹੈ।
ਬਸ ਅਸੀਂ ਮੋਹਰ ਲਾ ਲਈ ਇੱਕ ਥਾਂ ਤੇ। ਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨਾ, ਉਹ ਇੱਕ ਥਾਂ ਤੇ ਮੋਹਰ ਨਹੀਂ ਲਾਉਂਦੇ। ਜੇ ਹੁਣ ਅੱਲਾ ਯਾਰ ਖਾਂ ਮੁਸਲਮਾਨ ਆ, ਜੋਗੀ ਮੁਸਲਮਾਨ ਆ, ਸਿਫਤ ਕਰ ਰਿਹਾ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੀ, ਸਿਫਤ ਕਰ ਰਿਹਾ ਉਹਦੇ ਸਾਹਿਬਜ਼ਾਦਿਆਂ ਦੀ। ਕਾਰਨ ਕਿਉਂਕਿ ਰੱਬ ਦੇ ਪਿਆਰਿਆਂ ਦੇ ਕੋਲ ਤਨ ਨੂੰ ਕੋਈ ਥਾਂ ਨਹੀਂ, ਤਨ ਨੂੰ ਕੋਈ ਥਾਂ ਨਹੀਂ। ਉਹਦੇ ਕੇਵਲ ਉਹਦੇ ਥਾਂ ਹੈ ਤੇ ਰੱਬ ਦੀ ਜੋਤ ਜਿੱਥੇ ਪ੍ਰਗਟ ਹੋਈ ਹੈ, ਰੱਬ ਦੀ ਜੋਤ ਜਿੱਥੇ ਪ੍ਰਗਟ ਹੋਈ ਹੈ, ਉੱਥੇ ਥਾਂ ਹੈ ਬਸ। ਮੁਹੰਮਦ ਸਾਹਿਬ ਮੱਕੇ ਵਿੱਚ ਉਹਨੂੰ ਜੋਤ ਨਹੀਂ ਦਿਸੀ, ਉਹਨੂੰ ਜੋਤ ਗੁਰੂ ਗੋਬਿੰਦ ਸਿੰਘ ਵਿੱਚ ਦਿਸੀ। ਗੁਰੂ ਗੋਬਿੰਦ ਸਿੰਘ ਦੀ ਉਹ ਸਿਫਤਾਂ ਕਰਨ ਲੱਗ ਗਿਆ। ਕਹਿੰਦਾ ਮੈਂ ਤਾਂ ਇੱਕ ਬੁਲਬੁਲਾ ਹਾਂ, ਬੁਲਬੁਲਾ ਸਮੁੰਦਰ ਦੀ ਕੀ ਸਾਰ ਜਾਣਦਾ ਹੈ, ਬੁਲਬੁਲਾ ਸਮੁੰਦਰ ਦੀ ਕੀ ਸਾਰ ਜਾਣਦਾ ਹੈ। ਉਹ ਕਹਿੰਦਾ ਮੈਂ ਇੱਕ ਬੁਲਬੁਲਾ ਹਾਂ, ਪਾਣੀ ਦਾ ਬੁਲਬੁਲਾ ਇੱਕ ਮੈਂ। ਮੈਂ ਗੁਰੂ ਗੋਬਿੰਦ ਸਿੰਘ ਦੀ ਕੀ ਸਲਾਹ ਕਰ ਸਕਦਾ, ਕੀ ਵਡਿਆਈਆਂ ਕਰ ਸਕਦਾ। ਤੇ ਉਹਨਾਂ ਨੇ ਤੇ ਇੱਥੋਂ ਤੱਕ ਵੀ ਕਿਹਾ ਸੀ ਕਿ ਸਾਰਾ ਸੰਸਾਰ ਦੀਆਂ ਲੱਕੜਾਂ ਦੀ ਕਲਮ ਬਣ ਜਾਵੇ, ਸਾਰੇ ਸਮੁੰਦਰ ਦਾ ਪਾਣੀ ਸਿਆਹੀ ਬਣ ਜਾਵੇ ਪਾਣੀ ਦੀ, ਔਰ ਸਾਰੀ ਧਰਤੀ ਦਾ ਕਾਗਜ਼ ਬਣ ਜਾਵੇ, ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਸਿਫਤ ਫੇਰ ਵੀ ਨਹੀਂ ਲਿਖ ਸਕਦਾ। ਗੁਰੂ ਗੋਬਿੰਦ ਸਿੰਘ ਦੀ ਸਿਫਤ ਮੈਂ ਫੇਰ ਵੀ ਨਹੀਂ ਕਰ ਸਕਦਾ। ਕਿਉਂ? ਕਹਿੰਦਾ ਜਦੋਂ ਉਹਦੇ ਮੈਂ ਜੀਵਨ ਵੱਲ ਵੇਖਦਾ ਏ, ਉਹਦੀ ਨਿਮਰਤਾ ਵੱਲ ਦੇਖਦਾ ਏ ਵੀ ਉਹਦੇ ਵਿੱਚ ਨਿਮਰਤਾ ਕਿੰਨੀ ਕੁ, ਤੇ ਹੈਰਾਨ ਰਹਿ ਜਾਂਦਾ ਏ। ਜਦੋਂ ਉਹਦੀ ਯੁੱਧ ਨੀਤੀ ਵੱਲ ਦੇਖਦਾ ਤਾਂ ਹੈਰਾਨ ਰਹਿ ਜਾਂਦਾ ਏ। ਉਹਦੀ ਲਿਖਤ ਵੱਲ ਦੇਖਦਾ ਤਾਂ ਹੈਰਾਨ ਹੋ ਜਾਂਦਾ ਏ। ਲਿਖ ਹੀ ਨਹੀਂ ਸਕਦਾ ਅੱਗੇ, ਅੱਗੇ ਲਿਖ ਹੀ ਨਹੀਂ ਸਕਦਾ ਮੈਂ, ਕੀ ਲਿਖਾਂ, ਸ਼ਬਦ ਹੀ ਹੈ ਨਹੀਂ। ਉਹਨੇ ਬਹੁਤ ਸਾਰੇ ਸ਼ਬਦ ਗੁਰੂ ਵਾਸਤੇ ਵਰਤੇ ਪਏ, ਬਹੁਤ ਸਾਰੇ ਸ਼ਬਦ। ਅਸੀਂ ਸਰਬੰਸਦਾਨੀ ਕਹਿ ਕੇ ਹਟ ਜਾਂਗੇ, ਪੁੱਤਰਾਂ ਦਾਨੀ ਕਹਿ ਕੇ ਹਟ ਜਾਂਗੇ।
ਲਿਖਾਰੀ ਕਹਿ ਕੇ ਹਟ ਜਾਂਗੇ, ਗੁਰੂ ਕਹਿ ਕੇ ਹਟ ਜਾਂਗੇ, ਕਿੰਨੇ ਕੁ ਸ਼ਬਦ ਬੋਲ ਲਾਂਗੇ ਅਸੀਂ? ਉਹਨੇ ਬਹੁਤ ਸਾਰੇ ਸ਼ਬਦ ਗੁਰੂ ਦੇ ਪਰਥਾਏ ਬੋਲ ਕੇ ਤੇ ਨਾਲ ਇਹ ਗੱਲ ਕਹਿਤੀ, ਕਹਿੰਦਾ ਪਾਤਸ਼ਾਹ ਅੱਗੇ ਕੰਮ ਕਲਮ ਹੀ ਨਹੀਂ ਚੱਲਦੀ, ਅੱਗੇ ਹੱਥ ਹੀ ਨਹੀਂ ਚੱਲਦਾ ਵੀ ਮੈਂ ਤੇਰੇ ਕਿਹੜੇ ਕਿਹੜੇ ਗੁਣ ਕਹਿ ਕੇ ਤੇਰੀਆਂ ਸਿਫਤਾਂ ਕਰਾਂ, ਮੇਰੇ ਕੋਲ ਦਿਮਾਗ ਵੀ ਹੈ ਨਹੀਂ ਇੰਨਾ ਕੁਝ ਕਹਿਣ ਵਾਲਾ। ਇੱਕ ਹੋਰ ਗੱਲ ਦੱਸਾਂ, ਮੁਸਲਮਾਨ ਸਾਰੀ ਉਮਰ ਗੁਰੂ ਗੋਬਿੰਦ ਸਿੰਘ ਤੇ ਉਹਦੇ ਸਾਹਿਬਜ਼ਾਦਿਆਂ ਦੀ ਸਿਫਤ ਸਲਾਹ ਕਰਦਾ ਰਿਹਾ। ਤੇ ਕੀ ਹੋਇਆ? ਮੁਸਲਮਾਨ ਭਾਈਚਾਰੇ ਨੇ ਉਹਨੂੰ ਆਪਣੇ ਭਾਈਚਾਰੇ ਚੋਂ ਕੱਢ ਦਿੱਤਾ, ਤਿਆਗ ਦਿੱਤਾ। ਸਾਡੇ ਇੱਕ ਆਮ ਜਿਹੀ ਗੱਲ ਆ ਵੀ ਜੋ ਕਹਿਣਾ ਨਹੀਂ ਮੰਨਦਾ ਉਹਦਾ ਹੁੱਕਾ ਪਾਣੀ ਬੰਦ ਕਰ ਦਿਓ। ਜੇ ਕੋਈ ਸਾਡਾ ਕਹਿਣਾ ਨਹੀਂ ਨਾ ਮੰਨਦਾ ਤੇ ਉਹਦਾ ਹੁੱਕਾ ਪਾਣੀ ਬੰਦ ਕਰ ਦਿਓ, ਭਾਵ ਉਹਦੇ ਨਾਲ ਵਰਤਣਾ ਬੰਦ ਕਰ ਦਿਓ। ਹੁਣ ਜਦੋਂ ਬੁਢਾਪਾ ਆ ਗਿਆ, ਔਰੰਗਜ਼ੇਬ ਨੇ ਲਾਹੌਰ ਇੱਕ ਮਸਜਿਦ ਬਣਾਈ। ਆਮ ਮਸੀਤਾਂ ਨਾਲੋਂ ਕੁਝ ਵੱਖਰੀ ਮਸਜਿਦ ਬਣਾਈ, ਜਿੱਦਾਂ ਹਿੰਦੂ ਵੀਰਾਂ ਨੇ ਬਦਰੀਨਾਥ ਇੱਕ ਵੱਡਾ ਹੈੱਡਕੁਆਟਰ ਬਣਾਇਆ, ਸਿੱਖਾਂ ਨੇ ਇੱਕ ਅੰਮ੍ਰਿਤਸਰ ਵੱਡਾ ਹੈੱਡਕੁਆਟਰ ਬਣਾਇਆ ਵੀ ਉੱਥੋਂ ਹੁਕਮ ਜਾਰੀ ਹੋਵੇ ਸਾਰਾ ਸਾਰਾ। ਤੇ ਮੁਸਲਮਾਨ ਭਰਾਵਾਂ ਨੇ ਮੱਕੇ ਨੂੰ ਨਹੀਂ ਚੁਣਿਆ, ਤੇ ਮਾਨਤਾ ਕਿਹਨੇ ਦੇਣੀ ਸੀ? ਰਾਜੇ ਨੇ, ਔਰੰਗਜ਼ੇਬ ਨੇ। ਉਹਨੇ ਮਸਜਿਦ ਬਣਾਈ ਵੀ ਕੋਈ ਫਤਵਾ ਜਾਰੀ ਕਰਨਾ ਤੇ ਇਸ ਮਸਜਿਦ ਦਾ ਜਿਹੜਾ ਕਾਜੀ ਆ, ਮੁੱਲਾ ਆ, ਉਹ ਕਰੂਗਾ ਫਤਵਾ ਜਾਰੀ। ਉਹ ਕਾਜੀ ਆਇਆ, ਆਣ ਕੇ ਅੱਲਾ ਯਾਰ ਖਾਂ ਨੂੰ ਮਿਲਿਆ। ਕਹਿਣ ਲੱਗਾ, ਅੱਲਾ ਯਾਰ ਖਾਂ, ਤੈਨੂੰ ਮੁਹੰਮਦ ਸਾਹਿਬ ਯਾਦ ਨਹੀਂ ਆਇਆ? ਸਾਡੇ ਧਰਮ ਦਾ ਗੁਰੂ ਆ, ਧਰਮ ਗੁਰੂ ਆ ਉਹ, ਉਹ ਨਹੀਂ ਤੈਨੂੰ ਯਾਦ ਆਇਆ? ਇੱਕ ਕਾਫਰ ਗੁਰੂ ਸਾਹਿਬ ਨੂੰ ਕਾਫਰ ਕਹਿੰਦਾ ਉਹ, ਕਿਉਂਕਿ ਉਹ ਕਹਿੰਦੇ ਹਿੰਦੂਆਂ ਨੂੰ ਕਾਫਰ ਆ।
ਹਿੰਦੂ ਵੀਰ ਜਿਹੜੇ ਉਹਨਾਂ ਨੂੰ ਮਾੜੇ ਸ਼ਬਦ ਨਾਲ ਹੋਰ ਯਾਦ ਕਰਦੇ ਆ। ਮਤਲਬ ਇੱਕ ਦੂਜੇ ਵਾਸਤੇ ਮਾੜਾ ਸ਼ਬਦ ਵਰਤਣਾ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਕਾਫਰ ਜਿਹੜਾ ਕੌਮ ਦਾ ਦੁਸ਼ਮਣ ਆ, ਤੂੰ ਉਹਦੀ ਸਿਫਤ ਕਰਦਾ ਹੈ। ਮੁਹੰਮਦ ਸਾਹਿਬ ਦੀ ਸਿਫਤ ਨਹੀਂ ਤੇਰੇ ਕੋਲ ਹੋ ਸਕੀ, ਤੂੰ ਉਹਦੇ ਮੁੰਡਿਆਂ ਦੀ, ਉਹਦੇ ਸਾਹਿਬਜ਼ਾਦਿਆਂ ਦੀ ਸਿਫਤ ਸਲਾਹ ਕਰਦਾ ਹੈ। ਤੈਨੂੰ ਮੁਹੰਮਦ ਸਾਹਿਬ ਦੇ ਦੋਹਤੇ ਨਹੀਂ ਪਤਾ ਲੱਗਾ ਹਸਨ ਹੁਸੈਨ ਦਾ ਵੀ ਉਹ ਵੀ ਕਰਬਲਾ ਦੇ ਮੈਦਾਨ ਵਿੱਚ ਬਚਪਨ ਵਿੱਚ ਹੀ ਮਾਰੇ ਗਏ ਸੀਗੇ, ਜਿੱਦਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਹ ਨਹੀਂ ਤੈਨੂੰ ਦੱਸੇ। ਇਸ ਵਾਸਤੇ।